ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਆ ਸਾਰੇ, ਠੀਕ ਠਾਕ ਹੋ ਜੀ? ਅੱਜ ਆਪਾਂ ਲੈ ਕੇ ਆਏ ਇੱਕ ਹੋਰ ਘਰੇਲੂ ਨੁਕਤਾ। ਪਹਿਲਾਂ ਆਪਾਂ ਤੁਹਾਡੇ ਨਾਲ ਇੱਕ ਨੁਕਤਾ ਸ਼ੇਅਰ ਕੀਤਾ ਸੀ, ਉਹ ਆਪਾਂ ਨੂੰ ਬਹੁਤ ਪਿਆਰ ਦਿੱਤਾ ਸਾਰਿਆਂ ਨੇ। ਸਾਰਿਆਂ ਨੇ ਉਹ ਨੁਕਤਾ ਬਹੁਤਿਆਂ ਲੋਕਾਂ ਨੇ ਅਪਣਾਇਆ ਵੀ ਆ। ਅੱਜ ਆਪਾਂ ਲੈ ਕੇ ਆਏ ਇੱਕ ਹੋਰ ਘਰੇਲੂ ਨੁਕਤਾ, ਜਿਹੜਾ ਆਮ ਆਪਾਂ ਘਰੇ ਸਹੀ ਕਰਦੇ ਨੇ, ਡਾਕਟਰਾਂ ਨੂੰ ਪੈਸੇ ਦੇਣੇ ਪੈਂਦੇ ਆਪਾਂ ਨੂੰ, ਡਾਕਟਰਾਂ ਨੂੰ ਬੁਲਾਉਂਦੇ ਹਾਂ ਆਪਾਂ, ਟੀਕੇ ਲਵਾਉਂਦੇ ਹਾਂ, ਕੋਈ ਵੱਧ ਵੀ ਉਹ ਕਰ ਜਾਂਦਾ, ਕੋਈ ਕਿਵੇਂ, ਆਪਾਂ ਨੂੰ ਬਹੁਤ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ। ਅੱਜ ਆਪਾਂ ਲੈ ਕੇ ਆਏ ਹਾਂ ਜਿਨ੍ਹਾਂ ਪਸ਼ੂਆਂ ਦੇ ਥਣਾਂ 'ਚੋਂ ਖੂਨ ਆਉਂਦਾ ਗਾ। ਕਈ ਪਸ਼ੂਆਂ ਦੇ ਸੂਣ ਤੋਂ ਬਾਅਦ ਜਾਂ ਸੂਇਆਂ ਹੋਇਆਂ ਦੇ ਖੂਨ ਆਉਣ ਲੱਗ ਜਾਂਦਾ ਥਣਾਂ 'ਚੋਂ, ਦੁੱਧ 'ਚ ਬਲੱਡ ਆਉਂਦਾ ਗਾ। ਕਈ ਪਸ਼ੂਆਂ ਦੇ ਖੂਨ ਆਉਂਦਾ ਗਾ ਜਦੋਂ ਥਣਾਂ 'ਚ, ਤੇ ਦੁੱਧ 'ਚ, ਦੁੱਧ ਵੀ ਐਂ ਵਿੱਚ ਹੋਰ ਹੀ ਖੂਨ ਦੀਆਂ ਉਹ ਆਉਂਦੀਆਂ ਗੀਆਂ। ਜਦੋਂ ਆਪਾਂ ਚਾਹ ਪੁਣਨੀ ਨਾਲ ਪੁਣਦੇ ਹਾਂ, ਥੋੜ੍ਹੇ ਤੋਂ ਤਾਂ ਆਪਾਂ ਨੂੰ ਚਾਹ ਪੁਣਨੀ ਨਾਲ ਪਤਾ ਲੱਗਦਾ, ਬਾਹਲੇ ਦਾ ਤਾਂ ਆਪਾਂ ਨੂੰ ਡਾਇਰੈਕਟਲੀ ਪਤਾ ਲੱਗ ਜਾਂਦਾ। ਸਾਡੇ ਘਰੇ ਗਾਂ ਰੱਖੀ ਹੋਈ ਸੀਗੀ, ਉਹਦੇ ਇੰਨਾ ਖੂਨ ਆਉਂਦਾ ਸੀ ਕਿ ਦੁੱਧ ਥੋੜ੍ਹਾ ਸੀ, ਖੂਨ ਜ਼ਿਆਦਾ ਸੀ, ਬਹੁਤ ਜ਼ਿਆਦਾ ਬਲੱਡ ਆਉਂਦਾ ਸੀਗਾ। ਤੇ ਫਿਰ ਅਸੀਂ ਕੀ ਕਰਨਾ ਉਹਦੇ ਵਾਸਤੇ ਆਪਾਂ ਇੱਕ ਛੋਟਾ ਜਿਹਾ ਹੀ, ਛੋਟੀ ਜਿਹੀ ਚੀਜ਼ ਆ, ਸਿਰਫ 30-40 ਰੁਪਈਆਂ ਦੀ ਆਉਂਦੀ ਹੈਗੀ। ਇੱਕ ਆਹ ਡੈਟੋਲ ਦੀ ਸੀਸੀ ਲੈਣੀ ਹੈਗੀ, ਆਹ ਡੈਟੋਲ ਦੀ ਸੀਸੀ ਹੁੰਦੀ ਆ, ਇਹ ਸਿਰਫ 30-35 ਰੁਪਈਆਂ ਦੀ ਆ ਜਾਂਦੀ ਹੈ। ਇਹ ਸੀਸੀ ਲੈ ਕੇ ਇੱਕ ਸੀਸੀ ਤਾਂ ਇਹ ਸੁਬਾਹ ਦੇਣੀ ਹੈਗੀ ਪਸ਼ੂ ਨੂੰ, ਇੱਕ ਦੇਣੀ ਹੈ ਸ਼ਾਮ ਨੂੰ। ਸਿੱਧਾ ਮੂੰਹ ਫੜ ਕੇ, ਕੱਚ ਪਾ ਕੇ ਨਹੀਂ ਦੇਣੀ, ਕੱਲੂ ਹੀ ਦੇਣੀ ਹੈ। ਇੱਕ ਸ਼ਾਮ ਨੂੰ ਦੇਣੀ ਹੈ। ਜਿੰਨੇ ਦਿਨ ਖੂਨ ਆਉਣੋਂ ਹਟਦਾ ਨਹੀਂ, ਓਨੇ ਦਿਨ ਦੇਈ ਜਾਣੀ ਹੈ, ਬੰਦ ਨਹੀਂ ਕਰਨੀ। ਕੋਈ ਆਏਂ ਨਹੀਂ ਵੀ ਇੱਕ ਦਿਨ ਦੇਣੀ ਹੈ ਜੇ ਇੱਕ ਟਾਈਮ ਦੇ ਕੇ ਹੀ ਤੁਸੀਂ ਹਟ ਜਾਓ। ਇੱਕ ਟਾਈਮ ਨਾਲ ਕੁਛ ਨਹੀਂ ਹੁੰਦਾ। ਜੇ ਥੋੜ੍ਹਾ ਬਲੱਡ ਆ ਤਾਂ ਦੂਜੇ ਦਿਨ ਨੂੰ ਹਟ ਜਾਂਦਾ, ਜੇ ਜ਼ਿਆਦਾ ਆਉਂਦਾ ਤਾਂ 3 ਤੋਂ 4 ਦਿਨ ਵੀ ਲੱਗ ਜਾਂਦੇ ਹੈਗੇ। ਪਰ ਇਹ ਦੇਈ ਜਾਣੀ ਆ, ਇਹਦੇ ਨਾਲ ਕੋਈ ਉਹ ਨਹੀਂ, ਕਿਸੇ ਥਣ 'ਚ ਕੋਈ ਵੀ ਇਨਫੈਕਸ਼ਨ ਆ, ਕੋਈ ਵੀ ਬਰੀਕ ਨਾੜਾਂ ਦੀ ਕੋਈ ਉਹ ਆ, ਉਹ ਸਾਰੀ ਸਹੀ ਹੋ ਜਾਂਦੀ ਹੈ। 3 ਤੋਂ 4 ਦਿਨ ਦੇਈ ਚੱਲੋ, ਇਹਦਾ ਕੋਈ ਸਾਈਡ ਇਫੈਕਟ ਨਹੀਂ, ਕੋਈ ਪਸ਼ੂ ਨੂੰ ਮਾੜੀ ਨਹੀਂ ਗੀ, ਸਾਰੀ ਥਣਾਂ ਦੀ ਇਨਫੈਕਸ਼ਨ ਸਹੀ ਕਰ ਦਿੰਦੀ ਆ। ਦੇ ਕੇ ਦੇਖੋ, ਜਮਾਂ ਬਲੱਡ ਆਉਣੋਂ ਹਟ ਜੂਗਾ। ਉਹਦੇ 'ਚ ਕੋਈ ਉਹ ਨਹੀਂ ਹੁੰਦਾ। ਜਦੋਂ ਥਣਾਂ 'ਚੋਂ ਖੂਨ ਆਉਂਦਾ ਹੁੰਦਾ, ਉਹ ਬਰੀਕ ਨਾੜਾਂ ਦੀ ਲੀਕੇਜ ਹੁੰਦੀ ਆ, ਇਨਫੈਕਸ਼ਨ ਕਾਰਨ ਹੋ ਜਾਂਦੀ ਆ। ਉਹ ਲੀਕੇਜ ਇਹਦੇ ਨਾਲ ਰੁਕ ਜਾਂਦੀ ਹੈ ਤੇ ਦੁੱਧ ਸਾਫ਼ ਹੋਣ ਲੱਗ ਜਾਂਦਾ, ਨਾੜਾਂ ਸਾਫ਼ ਹੋ ਜਾਂਦੀਆਂ।
ਇਹ ਦੇ ਲਓ ਬਸ, ਘਬਰਾਉਣ ਦੀ ਕੋਈ ਗੱਲ ਨਹੀਂ ਵੀ ਡਾਕਟਰਾਂ ਨੂੰ ਬੁਲਾਉਣੇ ਆਪਾਂ, ਉਹ ਕੋਈ ਉਹ ਸੂਈਆਂ ਮਾਰ ਕੇ ਥਣ ਖਰਾਬ ਕਰ ਜਾਂਦੇ ਆ, ਕੋਈ ਟੀਕੇ ਲਾਈ ਜਾਂਦੇ ਆ, ਬੇਫਾਲਤੂ ਆਪਾਂ ਪੈਸੇ ਖਰਾਬ ਕਰਦੇ ਆ। ਇਹ ਛੋਟੀ ਜਿਹੀ ਚੀਜ਼ ਹੈਗੀ, ਵੱਧ ਤੋਂ ਵੱਧ ਜੇ 3 ਦਿਨ ਦੇ ਦਾਂਗੇ 200 ਰੁਪਈਆ ਲੱਗ ਜੂਗਾ, ਜੇ ਥੋੜ੍ਹਾ ਆਉਂਦਾ ਤਾਂ 2 ਦਿਨਾਂ 'ਚ ਸਹੀ ਹੋ ਜੂਗਾ। ਇਹ ਨੁਕਤਾ ਤੁਸੀਂ ਅਪਣਾ ਕੇ ਦੇਖਿਓ, ਬਹੁਤ ਵਧੀਆ ਹੈਗਾ। ਅਸੀਂ ਖੁਦ ਆਪਦੇ ਘਰੇ ਸਾਡੀ ਗਾਂ ਦੇ ਵਰਤ ਕੇ ਦੇਖਿਆ। ਸਾਡੀ ਗਾਂ ਦੇ ਜਮਾਂ ਬਲੱਡ ਆਉਣੋਂ ਹਟ ਗਿਆ ਸੀ, ਦੁੱਧ ਆਉਣ ਲੱਗ ਗਿਆ ਸੀ ਥਣਾਂ 'ਚ। ਨਾਲੇ ਬਹੁਤ ਜ਼ਿਆਦਾ ਹੁੰਦਾ ਸੀ ਉਹਦੇ, ਓਨਾ ਦੁੱਧ ਸੀ, ਦੁੱਧ ਨਹੀਂ ਆਉਣਾ ਜਿੰਨਾ ਖੂਨ ਆਉਂਦਾ ਸੀਗਾ। ਆਹ ਸਿਰਫ ਡਿਟੋਲ ਨਾਲ, ਕੋਈ ਟੀਕਾ ਨਹੀਂ ਲਵਾਇਆ, ਕੋਈ ਦਵਾਈ ਨਹੀਂ ਦਿੱਤੀ ਉਹਨੂੰ। ਇੱਕ ਬਸ ਐਂ ਬੁਖਾਰ ਵਾਲੀ ਗੋਲੀ ਜ਼ਰੂਰ ਦੇ ਦਿੰਦੇ ਸੀ ਨਾਲ, ਇਹ ਇੱਕ ਦਿਨ ਛੱਡ ਕੇ, ਉਹ ਤਾਂ ਅਸੀਂ ਹਰੇਕ ਪਸ਼ੂ ਨੂੰ ਹੀ ਦੇ ਦਿੰਦੇ ਹਾਂ ਜਿਹੜਾ ਸੂਇਆ ਹੋਵੇ। ਤੇ ਪਰ ਹੋਰ ਕੋਈ ਵੀ ਦਵਾਈ ਨਹੀਂ ਦਿੱਤੀ, ਇਕੱਲਾ ਡਿਟੋਲ ਦੀ ਉਸ ਨਾਲ ਪੰਜਵੇਂ ਦਿਨ ਦੁੱਧ ਸਾਫ਼ ਚਿੱਟਾ ਆਉਣ ਲੱਗ ਗਿਆ ਸੀਗਾ, ਕੋਈ ਬਲੱਡ ਨਹੀਂ ਆਇਆ, ਬਿਲਕੁਲ ਸਹੀ ਹੋ ਗਈ ਸੀ, ਕੋਈ ਸੋਜ ਨਹੀਂ ਹੋਈ, ਕੁਛ ਨਹੀਂ ਹੋਇਆ। ਇਸ ਕਰਕੇ ਤੁਸੀਂ ਇਹ ਨੁਕਤਾ ਅਪਣਾ ਕੇ ਦੇਖਿਓ। ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਅੱਗੇ ਆਪਾਂ ਹੋਰ ਜਾਣਕਾਰੀ ਤੁਹਾਨੂੰ ਦਿੰਦੇ ਰਵਾਂਗੇ ਪਸ਼ੂਆਂ ਬਾਰੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਿਹਨੇ ਵੀ ਨਹੀਂ ਕੀਤਾ, ਤੇ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। Thank you.